ਹੈਲੋ ਜੀ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। sidhuzboutique ਤੇ ਆਪ ਸਭ ਦਾ ਸਵਾਗਤ ਹੈ। ਹੋਪ ਸਭ ਵਧੀਆ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਪਿਆਰੇ ਜਿਹੇ ਇੱਕ ਮਸ਼ੀਨ ਵਰਕ the and ਇੱਕ ਪ੍ਰਿੰਟ ਦੇ ਵਿੱਚ ਆਪਾਂ ਸੂਟ ਲੈ ਕੇ ਆਏ ਹਾਂ। ਦੋਨੋਂ ਸੂਟ ਨੇ ਜਿਹੜੇ ਸਟਿਚ ਕੀਤੇ ਹੋਏ ਸੂਟ ਨੇਗੇ, ਠੀਕ ਹੈ। ਹਾਂਜੀ, ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਮੈਂ ਇੱਕ ਰਿਕੁਐਸਟ ਕਰਾਂਗੀ, ਜੋ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਆ ਜਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀਆਂ ਡੇਲੀ ਪਾਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ ਤੇ ਤੁਸੀਂ ਸਾਰੀਆਂ ਵੀਡੀਓਜ਼ ਨੂੰ ਵੇਖਦੇ ਰਹੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਹੋਰ ਭੈਣਾਂ ਕੋਲ ਵੀ ਵੀਡੀਓ ਪਹੁੰਚ ਸਕੇ ਤੇ ਉਹ ਵੀ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕਣ, ਠੀਕ ਹੈ। ਹੁਣ ਆਪਾਂ ਵੀਡੀਓ ਨੂੰ ਸਟਾਰਟ ਕਰਨ ਲੱਗੇ ਹਾਂ। ਹਾਂਜੀ, ਅੱਜ ਦੀ ਵੀਡੀਓ ਦਾ ਆਪਣਾ ਪਹਿਲਾ ਸੂਟ ਰਹੂਗਾ। ਇਹ ਮਸ਼ੀਨ ਵਰਕ ਦੇ ਵਿੱਚ ਰੈਡੀ ਹੋਇਆਗਾ। ਇਹ ਆਪਣੇ ਕੋਲ ਤੀਸਰੀ ਵਾਰ ਰੀਸਟਾਕ ਹੋਇਆਗਾ, ਠੀਕ ਹੈ। ਤੀਸਰੀ ਵਾਰ ਇਹ ਕਸਟਮਰ ਨੂੰ ਜਿਹੜਾ ਇਸ ਦਾ ਵਰਕ ਹੈ ਤੇ ਕਲਰ ਹੈ ਬਹੁਤ ਜ਼ਿਆਦਾ ਪਸੰਦ ਆਇਆ ਤੇ ਤੀਸਰੀ ਵਾਰ ਆਪਣੇ ਕੋਲ ਇਹ ਸੂਟ ਰੈਡੀ ਹੋਇਆਗਾ। ਸੇਮ ਵਰਕ, ਸੇਮ ਕਲਰ, ਬਸ ਸਟੱਫ ਹੈ ਜਿਹੜਾ ਆਪਣਾ ਉਹ ਥੋੜਾ ਸਟੱਫ ਦਾ ਚੇਂਜ ਹੋਇਆਗਾ। ਜਿੱਦਾਂ ਪਹਿਲਾਂ ਮਸ਼ਲੀਨ ਦੇ ਵਿੱਚ ਸੀ, ਇੱਕ ਵਾਰ ਕਰੇਪ ਦੇ ਵਿੱਚ ਸੀਗਾ, ਹੁਣ ਫੇਰ ਇਹ ਕਰੇਪ ਦੇ ਵਿੱਚ ਆਇਆਗਾ, ਠੀਕ ਹੈ। ਹਾਂਜੀ, ਇਹ ਆ ਗਿਆ ਆਪਣੇ ਕੋਲ ਇਸ ਦੀ ਨੈਕ। ਬਹੁਤ ਸੋਹਣੀ ਨੈਕ ਰੈਡੀ ਹੋਈ ਹੋਈ ਹੈ ਇਸ ਤਰੀਕੇ ਦੇ ਨਾਲ। ਤੁਸੀਂ ਦੇਖ ਸਕਦੇ ਹੋ ਇਸ ਦੇ ਵਿੱਚ ਜਿਹੜੀ ਕਲਰ ਕੰਟਰਾਸਟ ਹੈਗੀ ਬਹੁਤ ਸੋਹਣੀ ਲੈਤੀ ਗਈ ਹੈ। ਆਪਣੇ ਕੋਲ ਜਿਹੜਾ ਸੂਟ ਦਾ ਬੇਸ ਦਾ ਕਲਰ ਆਊਗਾ, ਇਹ ਆਊਗਾ ਸੀ ਗ੍ਰੀਨ ਦੇ ਵਿੱਚ, ਠੀਕ ਹੈ। ਤੇ ਕਲਰ ਇਸ ਦੇ ਵਿੱਚ ਜੋ ਥ੍ਰੈਡ ਦੇ ਯੂਜ਼ ਕੀਤੇ ਗਏ ਆ, ਵਾਈਟ ਹੋ ਗਿਆ, ਲਾਈਟ ਲੈਮਨ ਜਿਹਾ ਹੋ ਗਿਆ, ਗ੍ਰੀਨ ਡਾਰਕ ਤੇ ਪੈਰਟ ਗ੍ਰੀਨ ਹਨਾ, ਬੇਬੀ ਪਿੰਕ ਤੇ ਡਾਰਕ ਪਿੰਕ, ਇਹ ਵਾਲੇ ਇੱਕ ਵਾਈਟ ਹੋ ਗਿਆ। ਇਹ ਵਾਲੇ ਕਲਰ ਨੇ ਜਿਹੜੇ ਬਹੁਤ ਸੋਹਣੇ ਚੂਜ਼ ਕੀਤੇ ਗਏ ਆ ਵਰਕ ਦੇ ਲਈ। ਇਸ ਤਰ੍ਹਾਂ ਦਾ ਇਸ ਦੀ ਨੈਕ ਦਾ ਹੈਵੀ ਵਰਕ ਕੀਤਾ ਹੋਇਆ ਮਸ਼ੀਨ ਵਰਕ ਦੇ ਨਾਲ, ਠੀਕ ਹੈ। ਐਂਡ ਇਸ ਦੀਆਂ ਸਲੀਵਸ ਵੀ ਬਹੁਤ ਸੋਹਣੀਆਂ ਵਰਕ ਕੀਤੀਆਂ ਹੋਈਆਂ ਨੇ। ਇਸ ਤਰ੍ਹਾਂ ਨਾਲ ਇਹ ਫਲਾਰ ਆਊਗਾ ਜੋ ਸਲੀਵਸ ਤੇ ਆਊਗਾ। ਇਸ ਦੇ ਘੇਰੇ ਤੇ ਵੀ ਨੀਚੇ ਦੋ ਫਲਾਰ ਨੇ ਜਿਹੜੇ ਘੇਰੇ ਤੇ ਆਣਗੇ, ਕਾਰਨਰ ਤੇ ਘੇਰੇ ਦੇ, ਐਂਡ ਇਹ ਸੈਂਟਰ ਦੇ ਵਿੱਚ ਆਊਗਾ। ਬਹੁਤ ਸੋਹਣਾ ਨੀਚੇ ਘੇਰਾ ਰੈਡੀ ਹੋਇਆਗਾ ਇਸ ਤਰੀਕੇ ਦੇ ਨਾਲ। ਹਾਂਜੀ, ਅਸੀਂ ਆਪਣੀ ਸ਼ਰਟ ਤੇ ਇਸ ਦੇ ਚਾਕਾਂ ਨੂੰ ਬਹੁਤ ਸੋਹਣੀ ਟਾਈ ਐਂਡ ਡਾਈ ਜੋ ਲੇਸ ਹੈ ਉਹ ਲਗਾ ਕੇ ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਗਈ ਹੈ। ਇਸ ਦੇ ਵਿੱਚ ਜੋ ਕਲਰਸ ਆ ਗਏ ਉਹ ਆਪਣੀ ਵਰਕ ਦੇ ਨਾਲ ਮੈਚਿੰਗ ਆ ਗਏ ਇਸ ਤਰ੍ਹਾਂ, ਠੀਕ ਹੈ। ਹਾਂਜੀ, ਇਹ ਸੀ ਆਪਣੀ ਸ਼ਰਟ। Then ਆਪਾਂ ਇਸ ਦੀ ਬਾਟਮ ਹੈ ਜਿਹੜੀ ਉਹ ਦਿਖਾਵਾਂਗੇ ਤੁਹਾਨੂੰ। ਬਹੁਤ ਸੋਹਣੀ ਪੰਜਾਬੀ ਲੁੱਕ ਦੇ ਵਿੱਚ ਇਹ ਸੂਟ ਸਟਿਚ ਹੋ ਕੇ ਆਇਆਗਾ। ਪਟਿਆਲਾ ਸ਼ਾਹੀ ਬਾਟਮ ਆਊਗੀ ਇਸ ਦੀ, ਬਿਲਕੁਲ ਸਿੰਪਲ, ਠੀਕ ਹੈ। ਕੋਈ ਵਰਕ ਨਹੀਂ ਹੈ, ਕੁਝ ਨਹੀਂ ਹੈ ਇਸ ਤੇ। ਇਸ ਤਰ੍ਹਾਂ ਦਾ ਇਹ ਸੂਟ ਹੈ ਰੈਡੀ ਹੋਇਆ। ਐਂਡ ਇਸ ਦੇ ਨਾਲ ਦੁਪੱਟਾ ਬਹੁਤ ਪਿਆਰਾ ਦੁਪੱਟਾ ਹੈਗਾ। ਇਹ ਆਊਗਾ ਆਪਣੇ ਕੋਲ ਔਰਗੈਂਜਾ ਦੇ ਵਿੱਚ ਚੈੱਕ ਵਾਲਾ ਦੁਪੱਟਾ, ਟਾਈ ਐਂਡ ਡਾਈ ਕੀਤਾ ਹੋਇਆ।
ਇਸ ਤਰ੍ਹਾਂ ਨਾਲ ਇਸ ਦਾ ਬਾਰਡਰ ਰੈਡੀ ਕੀਤਾ ਹੋਇਆ ਹੈਗਾ, ਠੀਕ ਹੈ। ਬਹੁਤ ਪਿਆਰੀ ਜਿਹੀ ਲੁੱਕ ਦੁਪੱਟੇ ਨੂੰ ਦਿੱਤੀ ਹੋਈ ਹੈ। ਇਹ ਆਪਣੇ ਦੁਪੱਟਾ ਵਿਦਆਊਟ ਲੈਸ ਰੈਡੀ ਕੀਤਾ ਹੋਇਆ ਹੈਗਾ, ਕਿਉਂਕਿ ਹਰ ਇੱਕ ਕਸਟਮਰ ਦੀ ਆਪਣੀ ਚੁਆਇਸ ਹੁੰਦੀ ਹੈਗੀ, ਕੋਈ ਲੇਸ ਨੂੰ ਪਸੰਦ ਕਰਦਾ ਤੇ ਕੋਈ ਨਹੀਂ ਕਰਦਾ, ਹਨਾ। ਤੇ ਇਸ ਦੇ ਉੱਤੇ ਆਪਾਂ ਲੇਸ ਨਹੀਂ ਲਗਾਈ। ਹਾਂਜੀ, then ਆਪਣਾ ਪ੍ਰਿੰਟਡ ਸੂਟ ਆਊਗਾ। ਉਸ ਨੂੰ ਦਿਖਾਉਣ ਤੋਂ ਪਹਿਲਾਂ ਮੈਂ ਇੱਕ ਹੋਰ ਰਿਕੁਐਸਟ ਕਰਾਂਗੀ, ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਬਣਿਆ, ਤੁਸੀਂ ਉਸ ਨੂੰ ਵੀ ਫੋਲੋ ਕਰ ਸਕਦੇ ਹੋਗੇ। ਉਸ ਤੇ ਵੀ ਕਈ ਤਰ੍ਹਾਂ ਦੇ ਸੂਟਾਂ ਦੇ ਡਿਜ਼ਾਈਨ ਨੇ ਜਿਹੜੇ ਰੈਡੀ ਕਰਕੇ ਪਾਏ ਹੋਏ ਨੇ, ਤੁਸੀਂ ਉਹਨਾਂ ਦੇ ਵਿੱਚੋਂ ਵੀ ਕੋਈ ਵੀ ਸੂਟ ਆ ਜਿਹੜਾ ਡਿਜ਼ਾਈਨ ਹੈ ਰੈਡੀ ਕਰਵਾ ਸਕਦੇ ਹੋ। ਆਪਣੇ ਕੋਲੋਂ ਵੀ ਦੇ ਕੇ ਕਿਸੇ ਵੀ ਤਰ੍ਹਾਂ ਦੇ ਜਿਹੜੇ ਸੂਟ ਨੇ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋਗੇ, ਠੀਕ ਹੈ। ਆਪਣੇ ਕੋਲ ਹਰ ਤਰ੍ਹਾਂ ਦਾ ਸਟੱਫ ਐਂਡ ਹਰ ਤਰ੍ਹਾਂ ਦਾ ਜਿਹੜਾ ਵਰਕ ਹੈ ਅਵੇਲੇਬਲ ਹੈ, ਤੁਸੀਂ ਕਿਸੇ ਵੀ ਤਰ੍ਹਾਂ ਦੇ ਸੂਟ ਰੈਡੀ ਕਰਾ ਸਕਦੇ ਹੋ। ਹਾਂਜੀ, ਇਹ ਆਊਗਾ ਆਪਣਾ ਪ੍ਰਿੰਟ ਦੇ ਵਿੱਚ। ਇਹ ਆਪਾਂ ਪਹਿਲਾਂ ਅਨਸਟਿਚ ਦਿਖਾ ਚੁੱਕੇ ਹਾਂ ਵੀਡੀਓ ਦੇ ਵਿੱਚ, ਹੁਣ ਸਟਿਚਿੰਗ ਤੋਂ ਬਾਅਦ ਇਸ ਦੀ ਲੁੱਕ ਕਿਸ ਤਰ੍ਹਾਂ ਦੀ ਆਈ ਹੈ ਉਹ ਦਿਖਾ ਰਹੇ ਹਾਂ ਆਪਾਂ। ਹਾਂਜੀ, ਇਸ ਤਰ੍ਹਾਂ ਨਾਲ ਇਸ ਦਾ ਕਲਰ ਹੈ ਜਿਹੜਾ ਮਾਊਸ ਕਲਰ ਆਊਗਾ, ਬਹੁਤ ਸੋਹਣੀ ਪ੍ਰਿੰਟਿੰਗ ਆਊਗੀ ਇਸ ਦੇ ਵਿੱਚ ਐਂਡ ਚੱਕ ਵਾਲਾ ਸਟੱਫ ਰਹੂਗਾ। ਇਹ ਸਟੱਫ ਆਊਗਾ ਆਪਣੇ ਕੋਲ ਮਸ਼ਲੀਨ ਦੇ ਵਿੱਚ, ਬਹੁਤ ਪਿਆਰਾ ਜਿਹਾ ਦੇਖ ਸਕਦੇ ਹੋ ਤੁਸੀਂ। ਇਹ ਆਪਣੀ ਇਸ ਦੀ ਫਿਰੋਜ਼ੀ ਕਲਰ ਦੀ ਪਾਈਪਿੰਗ ਲਗਾ ਕੇ ਇਸ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਦੁਪੱਟੇ ਦਾ ਕੰਟਰਾਸਟ ਬਹੁਤ ਸੋਹਣਾ ਕੀਤਾ ਗਿਆ ਹੈ ਇਸ ਦੇ ਵਿੱਚ। ਯੂ ਸ਼ੇਪ ਇਸ ਦੀ ਨੈਕ ਰੈਡੀ ਕੀਤੀ ਹੋਈ ਹੈ ਐਂਡ ਇਸ ਦੀਆਂ ਸਲੀਵਸ ਤੇ ਵੀ ਪਾਈਪਿੰਗ ਲਗਾ ਕੇ ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਗਈ ਹੈ। ਹਾਂਜੀ, then ਇਸ ਦੀ ਬਾਟਮ ਪਟਿਆਲਾ ਸ਼ਾਹੀ ਬਾਟਮ ਰੈਡੀ ਕੀਤੀ ਗਈ ਹੈ, ਕੋਈ ਵਰਕ ਨਹੀਂ ਹੈ, ਕੁਝ ਨਹੀਂ ਹੈ ਇਸ ਤੇ, ਜਸਟ ਪ੍ਰਿੰਟਡ ਬਾਟਮ ਰਹੂਗੀ। ਹਾਂਜੀ, ਇਸ ਤੋਂ ਬਾਅਦ ਆਪਣਾ ਦੁਪੱਟਾ ਬਹੁਤ ਸੋਹਣਾ ਕੰਟਰਾਸਟ ਰਹੂਗਾ ਦੁਪੱਟੇ ਦਾ, ਮਸ਼ਲੀਨ ਦੇ ਵਿੱਚ ਚੈੱਕ ਵਾਲਾ ਸੇਮ ਆਪਣੇ ਸੂਟ ਦੇ ਨਾਲ ਦਾ ਸਟੱਫ ਰਹੂਗਾ ਦੁਪੱਟੇ ਦਾ ਇਸ ਤਰ੍ਹਾਂ ਨਾਲ। ਐਂਡ ਇਸ ਤੇ ਜੋ ਆਪਣੀ ਲੇਸ ਹੈਗੀ ਮਾਊਸ ਕਲਰ ਦੀ ਲੇਸ ਲਗਾ ਕੇ ਇਸ ਨੂੰ ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਗਈ ਹੈ ਇਸ ਤਰ੍ਹਾਂ ਨਾਲ। ਫੋਰ ਸਾਈਡ ਲੇਸ ਇਹ ਲਗਾਈ ਗਈ ਹੈ। ਹਾਂਜੀ, ਤੁਸੀਂ ਕਿਸੇ ਵੀ ਤਰ੍ਹਾਂ ਦੇ ਸੂਟ ਨੇ ਜਿਹੜੇ ਰੈਡੀ ਕਰਵਾ ਸਕਦੇ ਹੋ, ਆਪਣੇ ਕੋਲੋਂ ਵੀ ਦੇ ਸਕਦੇ ਹੋ। ਉਹਨਾਂ ਦੇ ਲਈ ਇਹਨਾਂ ਦੇ ਸਕਰੀਨਸ਼ਾਟ ਨੇ ਜਿਹੜੇ ਜਾਂ ਕੋਈ ਵੀ ਪਿਕ ਹੈ ਕਿਸੇ ਵੀ ਤਰ੍ਹਾਂ ਦੀ ਸੂਟਾਂ ਦੀ ਵਰਕ ਦੀ, ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ। ਉਸ ਦੇ ਲਈ ਸਾਡਾ ਕੰਟੈਕਟ ਨੰਬਰ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ। ਮੈਂ ਇੱਕ ਵਾਰ ਰਿਪੀਟ ਕਰ ਰਹੀ ਹਾਂ, 8699843315 ਇਹ ਸਾਡਾ ਕੰਟੈਕਟ ਨੰਬਰ ਰਹੂਗਾ ਜੀ। ਤੁਸੀਂ ਸਾਨੂੰ ਇਸ ਤੇ ਕਾਲ, WhatsApp call and WhatsApp message ਕਰ ਸਕਦੇ ਹੋ, ਠੀਕ ਹੈ।
ਹਾਂਜੀ, ਤੁਸੀਂ ਸਾਡੀਆਂ ਸਾਰੀਆਂ ਵੀਡੀਓਜ਼ ਨੂੰ ਬਹੁਤ ਸਪੋਰਟ ਕਰ ਰਹੇ ਹੋ, ਇਸ ਲਈ ਤੁਹਾਡਾ thank you ਹੈ। ਬਾਕੀ ਆਪਣੀ ਜਿਹੜੀ ਸ਼ਿਪਿੰਗ ਰਹੂਗੀ, ਉਹ ਪੂਰੇ ਵਰਲਡ ਦੇ ਵਿੱਚ ਰਹੂਗੀ। ਤੁਸੀਂ ਕਿਸੇ ਵੀ ਜਗ੍ਹਾ ਤੇ ਬੈਠੇ ਸਾਡੇ ਤੋਂ ਸੂਟ ਰੈਡੀ ਕਰਵਾ ਕੇ ਆਪਣੇ ਤੱਕ ਮੰਗਵਾ ਸਕਦੇ ਹੋ, ਠੀਕ ਹੈ। ਹਾਂਜੀ, ਹੁਣ ਮਿਲਦੇ ਹਾਂ ਆਪਾਂ ਕੱਲ ਨਵੀਂ ਵੀਡੀਓ ਦੇ ਵਿੱਚ ਹੋਰ ਸੋਹਣੇ ਸੋਹਣੇ ਸੂਟ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।